ਜਿੰਨੇ ਵੀ ਕਿਸਾਨਾਂ ਦੇ ਮਸਲੇ ਆ ਜਿੰਨਾ ਕਰਕੇ ਅਸੀਂ ਧਰਨੇ ਆ ਤੇ ਬੈਠੇ ਆ ਉਹਨਾਂ ਕਰਕੇ ਅਸੀਂ ਜਿਹੜਾ ਉਹ ਲਗਾਤਾਰ ਜਿਹੜੇ ਆ ਮੋਰਚੇ ਚੱਲਦੇ ਆ ਉਹਦੇ ਸਬੰਧ ਵਿੱਚ ਜਿੰਨਾ ਵੀ ਆਪਣੇ ਮੰਤਰੀ ਜੀ ਤੇ ਸਾਰਿਆਂ ਨੂੰ ਜੀ ਸਾਰਿਆਂ ਨੂੰ ਮੰਗਵਟਾ ਦੇਣਾ ਸੀਗਾ ਇਹ ਅਮਰਪਾਲ ਸਿੰਘ ਜਿਹੜੇ ਆਪ ਜਿਲ੍ਹੇ ਜਿਲ੍ਹੇ ਸਰਕਾਰ ਦਿੱਤੇ ਆ ਕਿ ਉਹਦੇ ਘਰ ਪਰਿਵਾਰ ਨੂੰ ਜਿਹੜਾ ਉਹ ਅਸੀਂ ਜਿੱਤਾ ਜੀ ਸਰਕਾਰ ਇਗਨੋਰ ਕਰ ਰਹੀ ਆ ਅਮਰਪਾਲ ਨੂੰ ਜੇ ਇਗਨੋਰ ਨਾ ਕਰਦੀ ਹੋਵੇ ਜਿਹੜਾ ਮੰਤਰੀ ਲੋਕਾਂ ਨੇ ਹਰਾਇਆ ਵਾਜੇ ਨੂੰ ਜਿਹਨੂੰ ਮੂੰਹ ਨਹੀਂ ਲਾਇਆ ਲੋਕਾਂ ਨੇ ਪੰਜਾਬੀਆਂ ਨੇ ਉਹਨੂੰ ਜੋ ਕੇ ਲੋਕ ਸਭਾ ਦੇ ਲੈ ਗਿਆ ਜਿਹੜਾ ਵਾਪਰ ਵਾਰ ਭਾਰੀ ਵੋਟਾਂ ਨਾਲ ਜਿੱਤਿਆ ਵਾ ਤੇ ਉਹਨੂੰ ਜਿਹੜਾ ਵਾਦਲਾ ਦਿੱਤਾ ਵਾ ਇਹ ਕਰਕੇ ਇਹ ਸਰਕਾਰ ਜਿਹੜੀ ਆ ਉਹ ਇਗਨੋਰ ਕਰ ਰਹੀ ਹੈ ਜੀ ਕੀ ਨਾਮ ਹੈ ਜੀ ਤੁਹਾਡਾ ਮੈਂ ਸੁਨਾਮ ਸਿੰਘ ਕੁਲਕੀਪੁਰ ਕਿਸਾਨ ਮਜ਼ਦੂਰ ਸਹਿਯੋਗ ਕਮੇਟੀ ਤੋਂ ਅੱਜ ਜਿਹੜਾ ਹੈਗਾ ਮਨਪੱਤਰ ਦੇਣ ਦੇ ਲਈ ਪਹੁੰਚੇ ਹੋ ਕੀ ਸਾਰਾ ਮੈਟਰ ਹੈਗਾ ਜਨਪੁਰ ਛੜੇ ਦੀ ਇਕਤਰਤਾ ਦਾ ਮੈਟਰ ਸਾਡਾ ਇਹ ਵੀ ਜਿੰਨੇ ਵੀ ਮੰਤਰੀ ਭਾਜਪਾ ਨੂੰ ਛੱਡ ਗਏ ਜਿੰਨੇ ਜਿੱਤੇ ਆ ਉਹਨਾਂ ਸਾਰੇ ਮੰਤਰੀਆਂ ਨੂੰ ਮੰਗਪੱਤਰ ਜਣਾ ਸੀ ਜਿੰਨੀਆਂ ਸਾਡੀਆਂ ਮੰਗਾ ਕਿਸਾਨਾਂ ਦੀਆਂ ਜਿਵੇਂ ਕਿ ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਜਿਵੇਂ ਐਮਐਸਬੀ ਗਾਰੰਟੀ ਕਿਨੂੰ ਨਾਲ ਜਿੰਨੇ ਵੀ ਕਿਸਾਨਾਂ ਦੇ ਮਸਲੇ ਆ ਜਿੰਨਾ ਕਰਕੇ ਅਸੀਂ ਧਰਨਿਆਂ 'ਤੇ ਬੈਠੇ ਆ ਉਹਨਾਂ ਕਰਕੇ ਅਸੀਂ ਜਿਹੜਾ ਉਹ ਲਗਾਤਾਰ ਜਿਹੜੇ ਆ ਮੋਰਚੇ ਚੱਲਣਦੇ ਆ ਉਹਦੇ ਸੰਬੰਧ ਵਿੱਚ ਜਿੰਨਾ ਵੀ ਆਪਣੇ ਮੰਤਰੀ ਜੀ ਤੇ ਸਾਰਾ ਇਹ ਕੰਮ ਨਹੀਂ ਜੀ ਸਾਰਿਆਂ ਨੂੰ ਮੰਗਪਤਾ ਦੇਣਾ ਸੀਗਾ ਇਹ ਅਮਰਪਾਲ ਸਿੰਘ ਜਿਹੜੇ ਆਪ ਜਿਲ੍ਹੇ ਜਿਲ੍ਹੇ ਸਰਕਾਰ ਦਿੱਤੇ ਆ ਕਿ ਉਹਦੇ ਘਰ ਪਰਿਵਾਰ ਨੂੰ ਜਿਹੜਾ ਉਹ ਅਸੀਂ ਦਿੰਦਾ ਜੀ ਅਮਰਪਾਲ ਕੀ ਇਹ ਵਾਅਦਾੰਦ ਲਵਾਇਆ ਗਿਆ ਜੀ ਤੁਹਾਨੂੰ ਪਰਿਵਾਰ ਵੇਖੋ ਜੀ ਉਹਨਾਂ ਕਿਹਾ ਵੀ ਇਹ ਸਾਡੀ ਜਿਵੇਂ ਡੀਸੀ ਸਾਹਿਬ ਜਾਂ ਜਾ ਕੇ ਦੇਣ ਘਰੀ ਸੀ ਬਣਾ ਨੂੰ ਜਾਂ ਆ ਕੇ ਲੈ ਜਾਣਗੇ ਜਾਂ ਇਹਨਾਂ ਨੇ ਜਾ ਕੇ ਉਹ ਤੁਹਾਨੂੰ ਅਮਰਪਾਲ ਨੂੰ ਸਿਆਣ ਜੇ ਸਿਆਣ ਕਰਦੀ ਰੋਡ ਪਈ ਸਿਆਣ ਕਰਵਾ ਕੇ ਜਿਹੜਿਆ ਫਿਰ ਉਹ ਰਸਪਾਹੀ ਜਾਊਗਾ ਲੋਕ ਸਭਾ ਜੀ ਲਗਦਾ ਨਹੀਂ ਕਿ ਜਿਵੇਂ ਦੂਸਰੇ ਐ एमपीਆਂ ਦੇ ਘਰ ਦੇ ਬਾਹਰ ਉੱਚ ਅਧਿਕਾਰੀ ਪਹੁੰਚਦੇ ਨੇ ਅੱਜ ਇੱਥੇ ਕੋਈ ਵੀ ਉੱਚ ਅਧਿਕਾਰੀ ਜਿਹੜਾ ਹੋਣਾ ਨਹੀਂ ਪਹੁੰਚਦਾ ਉਸ ਕਰਕੇ ਨਹੀਂ ਆ ਵੀ ਅਮਰਤਪਾਲ ਆਪ ਤੇ ਇੱਥੇ ਆ ਨਹੀਂ ਆਪ ਜੇਲ੍ਹ ਵਿੱਚ ਜੇਲ੍ਹ ਵਿੱਚ ਦਿੱਤੇ ਆ ਜਿਹੜਾ ਮੰਗ ਪੱਤਰ ਜਿਹੜਾ ਪਰਿਵਾਰ ਨੂੰ ਆ ਬਾਕੀ ਦੂਜੀ ਗੱਲ ਇਹ ਵੀ ਸਰਕਾਰ ਇਗਨੋਰ ਕਰ ਰਹੀ ਆ ਅਮਰਤਪਾਲ ਨੂੰ ਜੇ ਇਗਨੋਰ ਨਾ ਕਰਦੀ ਹੋਵੇ ਜਿਹੜਾ ਮੰਤਰੀ ਲੋਕਾਂ ਨੇ ਹਰਾਇਆ ਵਾਜੇ ਨੂੰ ਜਿਹਨੂੰ ਮੂੰਹ ਨਹੀਂ ਆਇਆ ਲੋਕਾਂ ਨੇ ਪੰਜਾਬੀਆਂ ਨੇ ਉਹ ਜੋ ਕੇ ਲੋਕ ਸਭਾ ਦੇ ਲੈ ਗਏ ਆ ਜਿਹੜਾ ਵੱਧ ਤੋਂ ਵੱਧ ਭਾਰੀ ਵੋਟਾਂ ਨਾਲ ਜਿੱਤਿਆ ਵਾ ਤੇ ਉਹਨੂੰ ਜਿਹੜਾ ਵੰਦ ਦਿੱਤਾ ਵਾ ਇਹ ਕਰਕੇ ਸਰਕਾਰ ਜਿਹੜੀ ਆ ਉਹ ਇਗਨੋਰ ਕਰ ਰਹੀ ਹੈ ਜੀ ਨਾ ਮੂਲ ਕੀ ਭਰੋਸਾ ਜਿਹੜਾ ਹੈਗਾ ਬਾਬੂਦਰ ਸਿੰਘ ਸਿੰਘ ਨੂੰ ਦਿੱਤਾ ਗਿਆ ਸੀ ਉਹਨਾਂ ਆਖਿਆ ਜੀ ਬਿਲਕੁਲ ਨਹੀਂ ਜਿਹੜਾ ਧਵਾ ਮੰਗਪੁੱਤ ਪਹਚਾਵਾਂਗੇ ਤੇ ਬਾਕੀ ਮੰਗਪੁੱਤ ਸਾਡੇ ਪਹੁੰਚ ਜਾਣਗੇ ਜੋ ਸਰਕਾਰ ਜਿਹੜੀ ਅਸੀਂ ਚਾਹੁੰਦੇ ਆ ਕਿ ਸਰਕਾਰ ਗੌਰ ਕਰੇ ਇਹਨਾਂ ਚੀਜ਼ਾਂ ਦੇ ਤੇ ਸਾਨੂੰ ਧਰਨੇ ਤੇ ਬੈਠਿਆਂ ਸਾਰੇ ਮਸਲੇ ਹੱਲ ਹੋਣ ਰਹੀਏ ਆਪਣੇ ਘਰਾਂ ਨੂੰ ਆਈਏ ਠੀਕ ਜਿੰਨੇ ਵੀ ਕਿਸਾਨਾਂ ਦੇ ਮਸਲੇ ਆ ਜਿੰਨਾ ਕਰਕੇ ਅਸੀਂ ਧਰਨੇਾਂ ਤੇ ਬੈਠੇ ਆਂ ਉਹਨਾਂ ਕਰਕੇ ਅਸੀਂ ਜਿਹੜਾ ਉਹ ਲਗਾਤਾਰ ਜਿਹੜੇ ਆ ਮੋਰਚੇ ਚੱਲ ਰਹੇ ਆ ਉਹਦੇ ਸਬੰਧ ਵਿੱਚ ਜਿੰਨਾ ਵੀ ਆਪਣੇ ਮੰਤਰੀ ਜੀ ਤੇ ਸਾਰੇ ਕੰਰਾਂ ਚ ਹੀ ਸਾਰਿਆਂ ਨੂੰ ਮੰਗ ਪਤਾ ਦੇਣਾ ਸੀਗਾ ਇਹ ਅਮਰਪਾਲ ਸਿੰਘ ਜਿਹੜੇ ਆਪ ਜਿਲ੍ਹੇ ਜਿਲ੍ਹੇ ਸਰਕਾਰ ਦਿੱਤੇ ਆ ਕਿ ਉਹਨੇ ਘਰ ਪਰਿਵਾਰ ਨੂੰ ਜਿਹੜਾ ਉਹ ਅਸੀਂ ਜਿੱਤਾ ਜੀ ਮੰਤਰੀ ਸਰਕਾਰ ਇਗਨੋਰ ਕਰ ਰਹੀ ਆ ਅਮਰਪਾਲ ਨੂੰ ਜੇ ਇਗਨੋਰ ਨਾ ਕਰਦੀ ਹੋਵੇ ਜਿਹੜਾ ਮੰਤਰੀ ਲੋਕਾਂ ਨੇ ਹਰਾਇਆ ਵਾਜੇ ਨੂੰ ਜਿਹਨੂੰ ਮੂੰਹ ਨਹੀਂ ਆਇਆ ਲੋਕਾਂ ਨੇ ਪੰਜਾਬੀਆਂ ਨੇ ਉਨ ਜੋ ਪੇ ਲੋਕ ਸਭਾ ਜੇ ਲੈ ਗਿਆ ਜਿਹੜਾ ਵਾਪਰ ਵਾਪਾਰੀ ਵੋਟਾਂ ਵਿੱਚ ਜਿੱਤਿਆ ਵਾ ਤੇ ਉਹਨੂੰ ਜਿਹੜਾ ਵਾਦਲਾ ਦਿੱਤਾ ਵਾ ਇਹ ਕਰਕੇ ਸਰਕਾਰ ਜਿਹੜੀ ਆ ਉਹ ਇਗਨੋਰ ਕਰ ਰਹੀ ਹੈ ਜੀ ਕੀ ਨਾਮ ਹੈ ਜੀ ਮੈਂ ਸੁਨਮ ਸਿੰਘ ਕੁੜਕੀਪੁਰ ਕਿਸਾਨ ਮਜ਼ਦੂਰ ਸਹਿਯੋਗ ਕਮੇਟੀ ਤੋਂ ਅੱਜ ਜਿਹੜਾ ਹੈਗਾ ਮਾਨ ਪੱਤਰ ਦੇਣ ਦੇ ਲਈ ਪਹੁੰਚੇ ਹੋ ਕੀ ਸਾਰਾ ਮੈਟਰ ਹੈਗਾ ਇਹ ਜਨਪੁਰ ਛੜੇ ਜਿਹੜੀ ਕਤਰਤਾ ਤੋਂ ਮੈਟਰ ਸਾਡਾ ਇਹ ਵੀ ਜਿੰਨੇ ਵੀ ਮੰਤਰੀ ਭਾਜਪਾ ਨੂੰ ਛੱਡ ਗਏ ਜਿੰਨੇ ਜਿੱਤੇ ਆ ਉਹਨਾਂ ਸਾਰੇ ਮੰਤਰੀਆਂ ਨੂੰ ਮੰਗ ਪੱਤਰ ਦੇਣਾ ਸੀ ਜਿੰਨੀਆਂ ਸਾਡੀਆਂ ਮੰਗਾ ਕਿਸਾਨਾਂ ਦੀਆਂ ਜਿਵੇਂ ਕਿ ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਜਿਵੇਂ ਐਮਐਸਬੀ ਗਾਰੰਟੀ ਕਿਨੂੰ ਉਹਨਾਂ ਜਿੰਨੇ ਵੀ ਕਿਸਾਨਾਂ ਦੇ ਮਸਲੇ ਆ ਜਿੰਨਾ ਕਰਕੇ ਅਸੀਂ ਧਰਨੇ ਆ ਤੇ ਬੈਠੇ ਆ ਉਹਨਾਂ ਕਰਕੇ ਅਸੀਂ ਜਿਹੜਾ ਉਹ ਲਗਾਤਾਰ ਜਿਹੜੇ ਆ ਮੋਰਚੇ ਚੱਲਣਦੇ ਆ ਉਹਦੇ ਸਬੰਧ ਵਿੱਚ ਜਿੰਨਾ ਵੀ ਆਪਣੇ ਮੰਤਰੀਏ ਤੇ ਸਾਰੇ ਕਰਨਾਂ ਚ ਅਸੀਂ ਸਾਰਿਆਂ ਨੂੰ ਮੰਗ ਪੱਤਰ ਦੇਣਾ ਸੀਗਾ ਇਹ ਅਮਰਪਾਲ ਸਿੰਘ ਜਿਹੜੇ ਆਪ ਜਿਲ੍ਹੇ ਜਿਲ੍ਹੇ ਸਰਕਾਰ ਦਿੰਦੇ ਆ ਕਿ ਉਹਦੇ ਘਰ ਪਰਿਵਾਰ ਨੂੰ ਜਿਹੜਾ ਉਹ ਅਸੀਂ ਦਿੰਦਾ ਜੀ ਮੰਗ ਪੱਤਰ ਕੀ ਇਹ சுவாਸ਼ਨ ਦਲਵਾਇਆ ਗਿਆ ਜੀ ਤੁਹਾਨੂੰ ਸਰਕਾਰ ਵੱਲੋਂ ਦੇਖੋ ਜੀ ਉਹਨਾਂ ਕਿਹਾ ਵੀ ਜੇ ਸਾਡੀ ਜਿਵੇਂ ਡੀਸੀ ਸਾਹਿਬਾਂ ਜਾਂ ਜਾ ਕੇ ਦੇਣ ਘਰੀ ਸੀ ਬਣਾ ਨੂੰ ਜਾਂ ਆ ਕੇ ਲੈ ਜਾਣਗੇ ਜਾਂ ਇਹਨਾਂ ਨੇ ਜਾ ਕੇ ਉਹ ਤੁਹਾਨੂੰ ਅਮਰਤਪਾਲ ਨੂੰ ਹਸੈਣ ਜੇ ਸੈਣ ਕਰਦੀ ਰੋਡ ਪਈ ਸ਼ਾਰ ਕਰਵਾ ਕੇ ਜਿਹੜਿਆ ਫਿਰ ਉਹ ਰਸਪਾ ਪਿੱਛੇ ਜਾਊਗਾ ਲੋਕ ਸਭਾ ਚ ਲੱਗਦਾ ਨਹੀਂ ਕਿ ਜਿਵੇਂ ਦੂਸਰੇ ਐ ਐਮਪੀਆ ਦੇ ਘਰ ਦੇ ਬਾਰ ਉੱਚ ਅਧਿਕਾਰੀ ਪਹੁੰਚਦੇ ਨੇ ਅੱਜ ਇੱਥੇ ਕੋਈ ਵੀ ਉੱਚ ਅਧਿਕਾਰੀ ਈੜਾ ਹੋ ਨਹੀਂ ਕੋਈ ਉਸ ਕਰਕੇ ਨਹੀਂ ਆ ਵੀ ਅਮਰਤਪਾਲ ਆਪ ਦੇ ਇੱਥੇ ਨਹੀਂ ਆਪ ਨੇ ਜਿਲ੍ਹੇ ਜਿਲ੍ਹੇ ਦਿੱਤੇ ਆ ਦੇਣਾ ਮੰਗ ਪੱਤਰ ਜਿਹੜਾ ਪਰਿਵਾਰ ਨੂੰ ਆ ਬਾਕੀ ਦੂਜੀ ਗੱਲ ਇਹ ਵੀ ਸਰਕਾਰ ਇਗਨੋਰ ਕਰ ਰਹੀ ਆ ਅਮਰਪਾਲ ਨੂੰ ਜੇਕਰ ਨੋਰ ਨਾ ਕਰਦੀ ਹੋਵੇ ਜਿਹੜਾ ਮੰਤਰੀ ਲੋਕਾਂ ਨੇ ਹਰਾਇਆ ਵਾਜੇ ਨੂੰ ਜਿਹਨੂੰ ਮੂੰਹ ਨਹੀਂ ਆਇਆ ਲੋਕਾਂ ਨੇ ਪੰਜਾਬੀਆਂ ਨੇ ਉਹਨਾਂ ਜੋ ਕੇ ਲੋਕ ਸਭਾ ਦੇ ਲੈ ਕੇ ਆ ਜਿਹੜਾ ਵੱਧ ਤੋਂ ਵੱਧ ਭਾਰੀ ਵੋਟਾਂ ਨਾਲ ਜਿੱਤਿਆ ਵਾ ਤੇ ਉਹਨੂੰ ਜਿਹੜਾ ਵੰਦ ਦਿੱਤਾ ਵਾ ਇਹ ਕਰਕੇ ਇਹ ਸਰਕਾਰ ਜਿਹੜੀ ਆ ਉਹ ਇਗਨੋਰ ਕਰ ਰਹੀ ਹੈ ਜੀ ਨਾ ਕਿ ਭਰੋਸਾ ਜਿਹੜਾ ਹੈਗਾ ਬਕਟਰ ਸਿੰਘ ਸਿੰਘ ਨੂੰ ਦਿੱਤਾ ਗਿਆ ਉਹਨਾਂ ਆਖਿਆ ਜੀ ਬਿਲਕੁਲ ਨਹੀਂ ਜਿਹੜਾ ਮੰਗ ਪੁੱਛ ਪਹਚਾਵਾਂਗੇ ਤੇ ਬਾਕੀ ਮੰਗ ਪੁੱਛ ਸਾਡੇ ਪਹੁੰਚ ਜਾਣਗੇ ਜੋ ਸਰਕਾਰ ਜਿਹੜੀ ਅਸੀਂ ਚਾਹੁੰਦੇ ਆ ਇਹ ਸਰਕਾਰ ਗੌਰ ਕਰੇ ਨਾ ਚੀਜ਼ਾਂ ਦੇ ਤੇ ਸਾਨੂੰ ਧਰਨੇ ਦੇ ਬੈਠਿਆਂ ਸਾਰੇ ਮਸਲੇ ਹੱਲ ਹੋਣ ਰਹੀ ਆਪਣੇ ਘਰਾਂ ਨੂੰ ਆਈਏ